ਪਿਛਲੇ ਦਿਨਾਂ ਵਿੱਚ ਹਿਮਾਚਲ ਪ੍ਰਦੇਸ਼ ਤੇ ਖੇਤਰ ਵਿੱਚ ਹੋਈ ਭਾਰੀ ਬਰਸਾਤ ਦੇ ਚਲਦਿਆਂ ਉਪਰੀ ਖੇਤਰ ਵਿੱਚ ਵਸੇ ਲੋਕਾਂ ਨੂੰ ਵੀ ਭਾਰੀ ਪਰੇਸ਼ਾਨੀਆਂ ਸਾਹਮਣਾ ਕਰਨਾ ਪਿਆ ਕਿਉਂਕਿ ਪਹਾੜੀਆਂ ਕਿਸਮ ਦੇ ਨਾਲ ਰਸਤਿਆਂ ਨੂੰ ਭਾਰੀ ਨੁਕਸਾਨ ਪਹੁੰਚਿਆ ਉਥੇ ਹੀ ਕਿਤੇ ਨਾ ਕਿਤੇ ਘਰਾਂ ਨੂੰ ਵੀ ਭਾਰੀ ਨੁਕਸਾਨ ਹੋਇਆ। ਨੰਗਲ ਦੇ ਨਾਲ ਲੱਗਦੇ ਖੇਤਰ ਬਿਭੋਰ ਸਾਹਿਬ, ਪੀਂਘਬੜੀ, ਕਿੰਗੜੀ, ਸੁਆਮੀਪੁਰ ਬਾਗ ਵਿੱਚ ਵੀ ਭਾਰੀ ਬਰਸਾਤ ਦਾ ਨੁਕਸਾਨ ਦੇਖਣ ਨੂੰ ਮਿਲਿਆ, ਜਿਸ ਨੂੰ ਲੈ ਕੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਆਪਰੇਸ਼ਨ ਰਾਹਤ ਦੇ ਤਹਿਤ ਵੱਖ-ਵੱਖ ਖੇਤਰਾਂ ਦਾ ਦੌਰਾ ਕਰ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਇਸੇ ਦੇ ਤਹਿਤ ਉਹ ਤੇ ਬਿਭੋਰ ਸਾਹਿਬ ਦੀ ਪੀਂਘਬੜੀ, ਕਿੰਗੜੀ ਤੇ ਸਵਾਮੀਪੁਰ ਬਾਗ ਤੇ ਹੋਰ ਖੇਤਰਾਂ ਵਿੱਚ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਪਹੁੰਚੇ। ਇਸ ਮੌਕੇ ਉਨ੍ਹਾਂ ਨੇ ਕਿਹਾ ਕਿ ਭਾਰੀ ਬਰਸਾਤ ਹੋਣ ਅਤੇ ਭਾਖੜਾ ਡੈਮ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਪਹਾੜਾਂ ਤੋਂ ਆ ਰਹੇ ਪਾਣੀ ਦੇ ਤੇਜ਼ ਵਹਾਅ ਕਾਰਨ ਪਹਾੜੀਆਂ ਦੇ ਖਿਸਕਣ ਦਾ ਖਤਰਾ ਬਣਿਆ ਰਹਿੰਦਾ ਹੈ। ਅਸੀਂ ਸਮੁੱਚੇ ਹਲਕੇ ਦੇ ਪਿੰਡਾਂ ਦਾ ਦੌਰਾ ਕਰ ਰਹੇ ਹਾਂ। ਜਿੱਥੇ ਵੀ ਕੋਈ ਸੁਰੱਖਿਆ ਪ੍ਰਬੰਧਾਂ ਲਈ ਜ਼ਰੂਰਤ ਹੋਵੇ ਉੱਥੇ ਕੰਮ ਕਰਵਾਇਆ ਜਾ ਰਿਹਾ ਹੈ। ਸਾਰੀਆਂ ਸੜਕਾਂ ਦਾ ਨੈਟਵਰਕ ਜੋੜ ਦਿੱਤਾ ਹੈ। ਬਿਜਲੀ ਅਤੇ ਜਲ ਸਪਲਾਈ ਦੀਆਂ ਲਾਈਨਾਂ ਚਾਲੂ ਕਰ ਦਿੱਤੀਆਂ ਗਈਆਂ ਨੇ। ਵੱਡੀ ਰਾਹਤ ਵਾਲੀ ਗੱਲ ਹੈ ਕਿ ਪਾਣੀ ਦਾ ਪੱਧਰ ਘਟ ਰਿਹਾ ਹੈ। ਸਾਡੀਆਂ ਮੈਡੀਕਲ ਟੀਮਾਂ ਪ੍ਰਭਾਵਿਤ ਪਿੰਡਾਂ ਵਿੱਚ ਸਥਾਈ ਤੌਰ ਸਥਾਪਿਤ ਨੇ। ਪ੍ਰਭਾਵਿਤ ਖੇਤਰ ਵਿੱਚ ਰਾਹਤ ਕਾਰਜ ਚੱਲ ਰਹੇ ਨੇ। ਉਨ੍ਹਾਂ ਕਿਹਾ ਕਿ ਪਿੰਡ ਪੀਕਬੜੀ ਦਾ ਰਸਤਾ ਮਜ਼ਬੂਤ ਕਰਨ ਤੇ ਡੇਢ ਕਰੋੜ ਦੀ ਲਾਗਤ ਨਾਲ ਪੁਲ ਦੀ ਉਸਾਰੀ ਕੀਤੀ ਜਾਵੇਗੀ ਤਾਂ ਆਵਾਜਾਈ ਸੁਚਾਰੂ ਚੱਲਦੀ ਰਹੇ। ਉਨ੍ਹਾਂ ਨੇ ਦੱਸਿਆ ਕਿ ਇਹ ਇਲਾਕਾ ਬਰਸਾਤ ਦੇ ਦਿਨਾਂ 'ਚ ਕਾਫੀ ਪ੍ਰਭਾਵਿਤ ਹੁੰਦਾ ਹੈ। ਇਸ ਮੌਕੇ ਉਨ੍ਹਾਂ ਨੇ ਸਵਾਮੀਪੁਰ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋ ਆਸ਼ੀਰਵਾਦ ਲਿਆ ਤੇ ਜਲਦ ਹੀ ਗੁਰਦੁਆਰਾ ਸਾਹਿਬ ਦਾ ਮਾਰਗ ਪੱਕਾ ਕਰਨ ਦੀ ਗੱਲ ਕਹੀ। ਇਸ ਮੌਕੇ ਉਹ ਪੁਰਾਤਨ ਦੇ ਇਤਿਹਾਸਿਕ ਮੰਦਿਰ ਵਿੱਚ ਵੀ ਨਤਮਸਤਕ ਹੋਏ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਹੋਰ ਮਹਾਰਾਜ ਠੀਕ ਹੈ।
ਸਾਡੇ ਆਪਰੇਸ਼ਨ ਰਹਿਤ ਦੇ ਤਹਿਤ ਅਸੀਂ ਜਿੱਥੇ ਜਿੱਥੇ ਵੀ ਪਿੰਡਾਂ 'ਚ ਜਿੱਥੇ ਜੋ ਨੁਕਸਾਨ ਹੋਇਆ ਉਹ ਦੇਖ ਰਹੇ ਹਾਂ ਖੁਦ ਜਾ ਜਾ ਕੇ। ਅੱਜ ਜਿਹੜੀ ਸਵਾਮੀਪੁਰ, ਭਬੌਰ ਸਾਹਿਬ, ਬਾਜ਼, ਖੇਂਗੜੀ, ਖੇੜਾ ਬਾਗ, ਪੀਂਘਵੜੀ, ਇਹਨਾਂ ਪਿੰਡਾਂ ਦੀ ਵਿਜ਼ਿਟ 'ਤੇ ਸੀ ਤੇ ਬਹੁਤ ਇੱਥੇ ਕਿਉਂਕਿ ਪਹਾੜੀ ਤੇ ਵਸੇ ਪਿੰਡ ਹੈ ਤੇ ਖੱਡਾਂ ਨੇ ਕਾਫੀ ਨੁਕਸਾਨ ਕੀਤਾ, ਖਾਸ ਕਰਕੇ ਪੀਂਘਵੜੀ ਤੇ ਖਿੰਗੜੀ ਦੇ ਵਿੱਚ ਕਨੈਕਸ਼ਨ ਟੁੱਟ ਗਿਆ ਸੀ, ਉਹ ਰੋਡਾਂ ਨੂੰ ਬਹਾਲ ਕੀਤਾ ਤੇ ਨਾਲ ਹੀ ਨੌਵੇਂ ਪਾਤਸ਼ਾਹ ਜੀ ਦਾ ਇਹ ਸਥਾਨ ਹੈ ਜੀ।
ਤਪ ਸਥਾਨ ਹੈ ਉਹਨਾਂ ਦਾ। ਤੇ ਇੱਥੇ ਦੀ ਜਿਹੜੀ ਹੈ ਕਿ ਪਹਾੜੀ ਤੇ ਵਸੇ, ਇੱਥੇ ਹੁਣ ਸੜਕ ਵੀ ਬਣਾਵਾਂਗੇ ਤੇ ਨਵੰਬਰ 'ਚ ਜਦੋਂ ਸਮਾਗਮ ਹੋਏਗੀ, ਇੱਥੇ ਭਵਯ ਸਮਾਗਮ ਵੀ ਜਿਹੜਾ ਹੈ ਕੀਰਤਨ ਦਰਬਾਰ ਇਸ ਪਿੰਡ 'ਚ ਕਰਾਂਗੇ।
ਸਰ, ਪਿੰਡ ਸਾਰੇ
ਕਾਫੀ ਸੌ ਸੌ ਪਰਸੈਂਟ ਕਨੈਕਟੀਵਿਟੀ ਰਿਸਟੋਰ ਕਰਤੀ। ਕੁਛ ਜਿਵੇਂ ਹੁਣ ਘਰ ਘਰ ਰਹਿ ਗਏ ਆ, ਸਾਡਾ ਵੀਰ ਇਹ ਵੀ ਲੱਗਿਆ ਹੋਇਆ, ਸੋਨੂੰ ਲੱਗਿਆ ਹੋਇਆ, ਇੱਧਰ ਸਾਡੇ ਟੀਮ ਸਾਰੀ ਲੱਗੀ ਹੋਈ ਆ। ਖਿੰਗੜੀ ਦੇ ਕੋਈ ਸਵਾਮੀਪੁਰ ਦੇ ਪੰਜ ਸੱਤ ਘਰ ਰਹਿ ਗਏ ਆ, ਉਹ ਦੋ ਚਾਰ ਘੰਟੇ 'ਚ ਦੱਸ ਰਹੇ ਹੋ ਜਾਊਗਾ ਰਸਤਾ ਬਹਾਲ। ਇੱਧਰ ਜਿਹੜੀ ਹੈ ਪੀਂਘਬੜੀ ਵਾਲੀ ਖੱਡ ਜਿਹੜੀ ਹੈ, ਉਹਦੇ ਵਿੱਚ ਵੀ ਕੰਮ ਚੱਲਦਾ ਪਿਆ, ਉਹ ਵੀ ਦੋ ਤਿੰਨ ਘੰਟੇ 'ਚ ਮਸ਼ੀਨ ਲੱਗੀ ਹੋਈ, ਉਹ ਵੀ ਕੰਮ ਹੋ ਜਾਊਗਾ। ਜਿਹੜਾ ਹੈ ਜੀ ਉੱਥੇ ਕੋਈ ਰਹਿ ਨਹੀਂ ਰਿਹਾ। ਉਹਦੇ ਵਿੱਚ ਕੀ ਹੈ ਕਿ ਦਰਿਆ ਨੇ ਇੱਕ ਨਵਾਂ ਰੁੱਖ ਲੈ ਲਿਆ ਜਿੱਥੇ ਗੁਰੂ ਘਰ ਹੈ ਉਹ ਹੀ ਹੈ, ਪਰ ਉੱਥੇ ਅਜੇ ਆਬਾਦੀ ਕੋਈ ਨਹੀਂ ਹੈ। ਉਹ ਜਦੋਂ ਤੱਕ ਪਾਣੀ ਘਟਦਾ ਨਹੀਂ, ਉਦੋਂ ਤੱਕ ਉੱਥੇ ਕੁਝ ਵੀ ਨਹੀਂ ਹੋ ਸਕਦਾ।